ਲਓ ਵੀ ਸੱਜਣੋ, ਤੁਹਾਨੂੰ ਇੱਕ ਬਹੁਤ ਕਮਾਲ ਦਾ ਮੰਡੀ ਦੇ ਵਿੱਚ ਕੰਮ ਆਉਣ ਵਾਲਾ ਜੁਗਾੜ ਦਿਖਾਉਣ ਲੱਗਿਆ। ਸਕੂਟਰ ਦੇ ਮਗਰ ਪੈਣ ਵਾਲੀ ਰੇਹੜੀ ਦੇ ਉੱਤੇ ਸਾਡੇ ਪਿੰਡ ਵਾਲੇ ਯੱਕੂ ਪ੍ਰਧਾਨ ਦਾ ਬਣਾਇਆ ਹੋਇਆ ਜੁਗਾੜ। ਇਹ ਜੁਗਾੜ ਨਾ ਆਹ ਬਾਪੂ ਕੋਲੇ ਇਹਦੀ ਚਾਬੀ ਆ, ਜਿੰਦਾ ਲੱਗਦਾ ਯਾਰ ਬਕਾਇਦਾ। ਆਹ ਦੇਖੋ, ਕਿਉਂ ਕੱਢ ਲਈ ਨਾ ਚਾਬੀ, ਤੁਹਾਨੂੰ ਮੈਂ ਦਿਖਾਉਣਾ ਖੋਲ੍ਹ ਕੇ। ਇੱਕੋ ਹੀ ਮਿੰਟ ਰੁਕੇ ਰਹੋ, ਇੱਕੋ ਹੀ ਮਿੰਟ। ਆਹ ਦੇਖੋ, ਖੁੱਲ੍ਹ ਗਿਆ ਨਾ? ਖੁੱਲ੍ਹ ਗਿਆ। ਅੰਦਰ ਦੇਖੋ, ਬਿਸਤਰਾ ਲੱਗਿਆ, ਚਾਹ ਪਾਣੀ ਪਿਆ, ਪੱਖਾ ਲੱਗਿਆ, ਫਿਟਿੰਗ ਹੋਈ ਆ, ਬਲਬ ਲੱਗਿਆ, ਮੋਬਾਈਲ ਦਾ ਚਾਰਜਰ ਆ, ਬੈਟਰੀ ਲੱਗੀ ਹੋਈ ਹੈ। ਤੁਸੀਂ ਯਾਰ ਖੇਤ ਪੈਣਾ, ਤੁਸੀਂ ਜਿੱਥੇ ਮਰਜ਼ੀ ਪਾਣੀ ਲਾਉਣਾ, ਰਾਤ ਨੂੰ ਮੱਛਰ ਲੜ ਹੀ ਨਹੀਂ ਸਕਦਾ, ਮੱਛਰਦਾਨੀ ਪਈ ਹੋਈ ਹੈ। ਯਾਰ ਆਨੰਦ ਮੰਗਲ ਚੀਜ਼ ਆ, ਮਤਲਬ ਆਨੰਦ ਮੰਗਲ। ਮੰਡੀ ਦੇ ਵਿੱਚ ਸਾਨੂੰ ਇਹ ਜੁਗਾੜ ਸਭ ਤੋਂ ਘੈਂਟ ਲੱਗਿਆ ਸੱਜਣੋ। ਮੈਂ ਤਾਂ ਯਾਰ ਵੇਖ ਕੇ ਆਨੰਦ ਆ ਗਿਆ ਮੈਨੂੰ। ਮੈਨੂੰ ਵੱਡੇ ਬਾਈ ਨੇ ਇਹਦੇ ਬਾਰੇ ਜਾਣਕਾਰੀ ਦਿੱਤੀ। ਮੈਂ ਕਿਹਾ ਬਾਈ ਵੀਡੀਓ ਜ਼ਰੂਰ ਬਣਾਵਾਂਗੇ। ਅਸਲ ਦੇ ਵਿੱਚ ਵੀਡੀਓ ਵੱਡੇ ਬਾਈ ਨੇ ਬਣਾਈ। ਵੱਡੇ ਬਾਈ ਦਾ ਇਹਨੂੰ ਦੇਖਣ ਸਾਰ ਕੀ ਰਿਐਕਸ਼ਨ ਸੀ, ਆਹ ਚੈੱਕ ਕਰਿਓ ਮਾੜਾ ਜਿਹਾ।
ਮੰਨਦਾ ਅੰਦਰੋਂ ਬਣਾ ਤੂੰ ਫਿਰ, ਇਹ ਤਾਂ ਦੇਖ ਬਈ, ਇਹ ਕਲਾਕਾਰ ਲੈ।
देख कितना तगड़ा फोटो आ रहा है।
ਜਿੰਦਾ ਵੀ ਲੱਗਦਾ
ਹੈਂ? ਅੰਦਰੋਂ ਬਣਾ। कैमरा भी तगड़ा आ रहा है इसका।
ਨਹੀਂ, ਕੈਮਰਾ ਤਾਂ ਪੂਰਾ ਤਕੜਾ।
1.5 लाख के फोन है आगे।
ਕਿਉਂ ਮੰਨਦਾ?
सही है।
ਪੂਰੀਆਂ ਸਹੂਲਤਾਂ ਬਈ।
ਇਹ ਯਾਰ ਬਣਾਉਣਾ ਜੁਗਾੜ।
1.5 लाख के फोन है।
ਹੈਂ? ਪੱਖਾ ਵੀ ਲੱਗਿਆ। ਹੈਂ?
इसमें मच्छर नहीं घुसता इसमें?
ਨਹੀਂ, ਮੱਛਰ ਇਉਂ ਆ ਨਾ, ਇੱਕ ਤਾਂ ਆਹ ਬਰੀਕ ਹੋ ਗਈ, ਇੱਕ ਉੱਤੋਂ ਦੀ ਆਹ ਮੱਛਰਦਾਨੀ ਹੋ ਗਈ ਬਰੀਕ।
ਲਾ ਦੋ ਵੀ, ਲਾ ਦੋ ਮੱਛਰ।
बहुत बढ़िया है, मच्छर ही फंस जाएगा।
ਬਣ ਗਈ ਨਾ ਗੱਲ।
जब मर्जी सो जाओ।
ਨਹੀਂ ਯਾਰ, ਠੀਕ ਆ, ਕੋਈ ਹੁਣ ਮੰਨ ਲਓ ਆਪਣੀ ਚਾਹ ਰੋਟੀ ਵੀ ਆਪਣੀ ਪਈ ਐ, ਕੁੱਤਾ ਬਿੱਲਾ ਤਾਂ ਨਹੀਂ ਲਿਜਾਂਦਾ। ਵਧੀਆ, ਮੈਂ ਤਾਂ ਆਪ ਆਹ ਬਣਾਉਣੀ ਆ।
ਵਧੀਆ ਹੈਗਾ।
ਖੇਤ ਮੰਨ ਲਾ ਆਪਾਂ ਨੂੰ ਖੇਤ ਕੋਈ ਕੰਮ ਆ ਝੋਨੇ ਝਾਨੇ ਵੇਲੇ।
ਨਾ ਨਾ। देख, कैमरा भी सही है।
ਉੱਥੇ ਯਾਰ ਲਾ ਲਾ। ਹੈਂ?